ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਈ ਗਰਮੀ ਤੇ ਵੱਡੀਆਂ ਵੱਡੀਆਂ ਆਫਰਾਂ ਲੱਗ ਗਈਆਂ ਜੀ। ਚੈੱਕ ਕਰੋ ਪਹਿਲੀ ਆਫਰ, ਬਾਟਮ ਕਢਾਈ ਵਾਲੀ ਕਿੱਡੀ ਸੋਹਣੀ ਹੈ ਜੀ, ਵਰਕ ਚੈੱਕ ਕਰੋ ਕਿੱਡਾ ਸੋਹਣਾ। ਰੇਟ ਇਹੋ ਜਿਹਾ ਦੇ ਦਾਂਗੇ ਜਿਹੜਾ ਕਿਤੋਂ ਵੀ ਨਾ ਮਿਲੇ, ਇਹ ਗਾਰੰਟੀ ਹੈ ਜੀ। ਸਾਡਾ ਰੇਟ ਹੋਲਸੇਲ ਨਾਲੋਂ ਵੀ ਘੱਟ ਹੁੰਦਾ ਹੈ। ਚੈੱਕ ਕਰੋ ਨਾਲ ਸ਼ਰਟ ਪ੍ਰਿੰਟ, ਬਾਟਮ ਪਲੇਨ ਆ, ਉੱਤੇ ਵਰਕ ਕੀਤਾ ਹੋਇਆ, ਨਾਲ ਹੈਗੀ ਪਿਓਰ ਮਸਲੀਨ ਡਿਜੀਟਲ ਦੀ ਸ਼ਰਟ ਤੇ ਨਾਲ ਡਿਜੀਟਲ ਦੁਪੱਟਾ ਹੈਗਾ ਜੀ ਕਾਟਨ ਦਾ ਹੀ। ਠੀਕ ਆ ਜੀ। ਜਾਓ ਭੈਣੋ, ਕਿਤੇ ਵੀ ਸਾਡੀ ਫੋਟੋ ਭੇਜ ਦਿਓ ਕਿ ਆਹ ਭਾਅ ਸੂਟ ਚਾਹੀਦਾ ਜੇ, ਮਿਲ ਜੇਗਾ, ਫੇਰ ਆਖਿਓ ਜੀ। ਇੱਕ ਕਲਰ ਇਹ ਵਾਲਾ ਆ ਗਿਆ ਮਸਟਰਡ, ਇੱਕ ਆ ਗਿਆ ਜੀ ਪੈਰਟ। ਇਹ ਡਿਜ਼ਾਈਨ ਹੈਗਾ ਸੈਲੀਬ੍ਰਿਟੀ ਡਿਜ਼ਾਈਨ, ਠੀਕ ਹੈ ਜੀ, ਸੈਲੀਬ੍ਰਿਟੀ ਡਿਜ਼ਾਈਨ ਹੈ। ਇਹਨਾਂ ਰੇਟਾਂ ਤੇ ਕੱਪੜਾ ਖਰੀਦਣਾ ਤੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰੇਟ ਸੁਣ ਲਓ ਜੀ, 450 ਰੁਪਏ ਦਾ ਸਿੰਗਲ ਸੂਟ ਹੈ, 450 ਰੁਪਏ ਦਾ ਸਿੰਗਲ ਸੂਟ ਆ, 800 ਰੁਪਏ ਦੇ ਦੋ ਸੂਟ ਹੈ। ਜਿਹੜੀ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗੀ, ਸਾਡੇ ਵੱਲੋਂ ਉਹਨਾਂ ਦਾ ਸਨਮਾਨ ਤੇ ਇਹ ਹੋਗਾ, ਜਿਹੜੀ 60-70 ਰੁਪਏ ਸ਼ਿਪਿੰਗ ਲੱਗਣੀ, ਉਹ ਵੀ ਫ੍ਰੀ ਹੈ ਜੀ। Dilbagh Singh and Sons, RH brand Amritsar. Follow ਵਾਲਾ ਬਟਨ ਜ਼ਰੂਰ ਨੱਪ ਦਿਓ। 800 ਰੁਪਏ ਦੇ ਦੋ ਸੂਟ ਤੇ ਕੱਪੜਾ ਇੱਕ ਵਾਰੀ ਮੰਗਾ ਕੇ ਚੈੱਕ ਕਰੋਗੇ ਤੇ ਕੁਆਂਟੀਟੀ ਚੈੱਕ ਕਰਾ ਦਿਓ ਜੀ ਇੱਕ ਵਾਰੀ, ਖੁੱਲੀ ਡੁੱਲੀ ਕੁਆਂਟੀਟੀ, ਆਰਡਰ ਜਲਦੀ ਜੀ। ਧੰਨਵਾਦ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਦੁਪੱਟਾ ਚੈੱਕ ਕਰੋ ਭੈਣੋ, ਡਾਈਆਂ ਚੈੱਕ ਕਰੋ, ਕਿੱਡੀਆਂ ਸੋਹਣੀਆਂ ਡਾਈਆਂ ਪਾਈਆਂ ਨੇ। ਹਾਫ ਪਿਓਰ ਦਾ ਦੁਪੱਟਾ, ਡਾਈ ਚੈੱਕ ਕਰੋ, ਫਿਰ ਪੇਂਟ ਚੈੱਕ ਕਰੋ ਜੀ। ਵਾਈਟ ਕਲਰ ਦੇ ਉੱਤੇ ਪੇਂਟ ਬਣਾਇਆ ਵਾ ਤੇ ਫੁੱਲ ਗਾਰੰਟੀ ਨਾਲ, ਜੇ ਪੇਂਟ ਉਤਰ ਜੇ ਸੀਤਾ ਸਵਾਇਆ ਸੂਟ ਵਾਪਸ, ਗਾਰੰਟੀ ਦੇ ਰਹੇ ਆ ਜੀ ਵੀਡੀਓ ਦੇ ਵਿੱਚ। ਵੀਡੀਓ ਸੇਵ ਕਰਕੇ ਰੱਖ ਲਿਓ ਜਿਹੜੀ ਭੈਣ ਆਰਡਰ ਕਰੇਗੀ। ਠੀਕ ਹੈ ਜੀ। ਬਹੁਤ ਸੋਹਣਾ 5 ਮੀਟਰ ਪਿਓਰ ਕਾਟਨ ਦਾ ਸੂਟ, ਨਾਲ ਟਾਈ ਡਾਈ ਪਿਓਰ ਦੁਪੱਟਾ। ਦੋ ਡਿਜ਼ਾਈਨ ਹੈ, ਇੱਕ ਨਹੀਂ। ਦੂਜਾ ਡਿਜ਼ਾਈਨ ਵੇਖੋ ਵੀ ਭੁੱਲ ਜਾਓਗੇ, ਚੈੱਕ ਕਰੋ। ਦੂਜਾ ਡਿਜ਼ਾਈਨ ਵੇਖੋਗੇ ਨਾ ਵੀ ਭੁੱਲ ਜਾਓਗੇ। ਕਿਉਂ ਕੈਮਰਾਮੈਨ ਸਾਹਿਬ?
ਹਾਂਜੀ ਜੀ।
ਲਓ ਜੀ, ਚੈੱਕ ਕਰੋ। ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦਾ ਲੱਗੇ ਡਿਜ਼ਾਈਨ। ਠੀਕ ਹੈ ਜੀ। ਸਿੰਗਲ ਸੂਟ ਦਾ ਪ੍ਰਾਈਸ 1200 ਰੁਪਈਆ, ਸਿੰਗਲ ਸੂਟ ਦਾ ਪ੍ਰਾਈਸ 1200 ਰੁਪਈਆ ਵਾ, ਦੁਪੱਟਾ ਨਾਲ ਹੈਂਡ ਪੇਂਟ ਦਾ, ਗਾਰੰਟੀ ਵਾਲਾ। ਆਰਡਰ ਕਰਨ ਲਈ ਸਕਰੀਨ ਤੇ ਆ ਰਹੇ ਨੰਬਰਾਂ ਤੇ ਆਰਡਰ ਕਰੋ। Dilbagh Singh and Sons, RH brand Amritsar ਜੀ। ਧੰਨਵਾਦ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਭੈਣੋ, ਡਿਜ਼ਾਈਨ ਚੈੱਕ ਕਰੋ ਪਹਿਲਾਂ ਜੀ। 2000, 2500 ਵਾਲਾ ਡਿਜ਼ਾਈਨ ਮਾਰਕੀਟ ਦੇ ਵਿੱਚ ਵਿਕਦਾ ਪਿਆ। ਆਪਾਂ ਤੁਹਾਡੇ ਲਈ ਬਣਾਇਆ ਡੀ ਨੈਚੁਰਲ ਕਰੇਪ ਦੇ ਉੱਤੇ ਫੁੱਲ ਫਰੰਟ ਬਣਾਇਆ, ਬਾਜ਼ੂ ਬਾਟਮ ਕੋਈ ਨਹੀਂ ਹੈਗੀ, ਪਲੇਨ ਆ, ਕੱਲਾ ਫਰੰਟ ਬਣਵਾਤਾ ਜੀ ਤੁਹਾਡੇ ਲਈ ਤੇ ਨਾਲ ਬਣਾਤਾ ਦੁਪੱਟਾ ਔਰਗੈਂਜਾ ਵਿਸਕੋਸ ਦਾ ਗੋਲਡ ਵਾਲਾ ਤੇ ਨਾਲ ਐਮਬ੍ਰੋਇਡਰੀ ਵਰਕ ਦਾ ਕੰਮ ਕਰਾਇਆ। ਰੇਟ ਇਹੋ ਜਿਹਾ ਦੇ ਦਾਂਗੇ ਕਿਤੋਂ ਨਹੀਂ ਮਿਲੇਗਾ। 700 ਰੁਪਏ ਦਾ ਸੂਟ ਜੀ, ਸਿੰਗਲ ਸੂਟ 700 ਰੁਪਏ ਦਾ। ਜੇ ਤੁਸੀਂ ਦੋ ਸੂਟ ਆਰਡਰ ਕਰੋਗੇ ਤੇ ਤੁਹਾਨੂੰ ਪੈਣੇ ਆ ਦੋ ਸੂਟ 1300 ਰੁਪਏ ਦੇ। ਅੱਜ ਦੀ ਵੱਡੀ ਆਫਰ। ਕਲਰ ਚੈੱਕ ਕਰ ਲਓ, ਆਰਡਰ ਕਰਨ ਲਈ ਸਕਰੀਨ ਤੇ ਆ ਰਿਹਾ ਨੰਬਰ, ਜਲਦੀ ਜਲਦੀ ਆਰਡਰ ਕਰ ਲਓ, ਇਹਨਾਂ ਸਟਾਕ ਕਲੀਅਰ ਹੋ ਜੇ। Dilbagh Singh and Sons, RH brand, Amritsar ਜੀ। ਧੰਨਵਾਦ। ਵੇਖੋ ਜੀ, ਗੱਲ ਇਦਾਂ ਵਾ, ਜਿਨ੍ਹਾਂ ਭੈਣਾਂ ਨੇ ਕਰਨਾ ਕੰਮ, ਉਹ ਤੇ ਕਰੀ ਤੁਰੀ ਜਾਂਦੀਆਂ ਤੇ ਕਈ ਭੈਣਾਂ ਕਰੀ ਜਾਂਦੀਆਂ ਸਲਾਹ, ਕਿਉਂਕਿ ਭੈਣਾਂ ਦੀ ਆਦਤ ਹੁੰਦੀ ਕੱਲੀਆਂ ਸਲਾਹਾਂ ਹੀ ਕਰਨੀਆਂ ਨੇ। ਜਿਨ੍ਹਾਂ ਭੈਣਾਂ ਨੇ 500 ਰੁਪਏ ਦੇ ਕੰਮ ਸ਼ੁਰੂ ਕੀਤਾ, ਉਹ ਇੱਕ ਵਾਰੀ ਦੱਸਿਓ ਕਿ ਕਿਵੇਂ ਦਾ ਰਿਸਪੌਂਸ ਮਿਲਣ ਡਿਆ ਵਾ, ਫੋਟੋਆਂ ਮਿਲਣ ਡੀਆਂ ਨਾ ਟਾਈਮ ਨਾਲ। ਅਜੇ ਜਦੋਂ ਕੰਮ ਸ਼ੁਰੂ ਕਰਦੇ ਨੂੰ ਟਾਈਮ ਥੋੜਾ ਲੱਗਦਾ ਹੈ, ਪਰ ਕੰਮ ਵਧੀਆ ਹੋਊਗਾ, ਇਹ ਸਾਡੀ ਗਰੰਟੀ ਹੈ। 500 ਰੁਪਿਆ ਇੱਕ ਸਾਲ ਦਾ ਤੇ ਸਾਰਾ ਸਾਲ ਲੇਡੀ ਸੂਟ ਦੀਆਂ ਫੋਟੋਆਂ ਮਿਲਣਗੀਆਂ ਆਪਣੇ ਗਰੁੱਪ ਦੇ ਵਿੱਚ ਐਡ ਕਰਕੇ, ਤੇ ਤੁਹਾਨੂੰ ਨਾਲ ਰੀਸੇਲਰ ਪ੍ਰਾਈਸ ਘੱਟ ਮਿਲੇਗਾ। ਜਿਵੇਂ ਅਸੀਂ ਇੰਸਟਾਗ੍ਰਾਮ ਤੇ ਜੋ ਰੇਟ ਪਾਉਂਦੇ ਹਾਂ, ਉਹ ਤੋਂ ਘੱਟ ਮਿਲੇਗਾ ਜੀ। ਜਿਵੇਂ ਕਿ ਹੁਣ ਚੈੱਕ ਕਰੋ ਜੀ, ਆਹ ਵਾਲਾ ਸੂਟ 5 ਮੀਟਰ ਕੋਟਨ ਦਾ ਸੂਟ ਹੈ। ਕੈਮਰਾਮੈਨ ਸਾਹਿਬ, 5 ਮੀਟਰ ਕੋਟਨ ਦਾ ਸੂਟ, ਪ੍ਰਿੰਟ ਨਾਲ ਹੈਂਡ ਪੇਂਟ ਦਾ ਕੰਮ ਹੋਇਆ ਜੀ, ਬਹੁਤ ਸੋਹਣਾ। ਠੀਕ ਹੈ ਜੀ, 700 ਰੁਪਏ ਸੂਟ ਦਾ ਰੇਟ ਹੈ। ਜਿਹੜੀਆਂ ਭੈਣਾਂ ਨੇ ਰੀਸੇਲਰ ਕੰਮ ਕਰਨਾ ਵਾ, ਉਹਨਾਂ ਨੂੰ ਇਹ ਸੂਟ ਮਿਲਣਾ 600 ਰੁਪਏ ਦਾ, ਉਹ ਵੀ 700 ਰੁਪਏ ਦਾ ਸੇਲ ਕਰ ਸਕਦੇ ਨੇ। ਤੇ ਹੈਂਡ ਪੇਂਟ ਦਾ ਹੀ ਦੁਪੱਟਾ। ਆਰਡਰ ਕਰਨ ਲਈ ਤੇ ਸਕਰੀਨ ਤੇ ਆ ਰਹੇ ਨੰਬਰ ਤੇ ਆਰਡਰ ਕਰੋ। ਜਿਨ੍ਹਾਂ ਭੈਣਾਂ ਨੇ ਕੰਮ ਸ਼ੁਰੂ ਕਰਨਾ, 500 ਰੁਪਏ ਤੋਂ ਕੰਮ ਸ਼ੁਰੂ ਕਰੋ ਤੇ ਬਾਕੀ ਸਾਰੇ ਪੇਜ ਨੂੰ ਫੋਲੋ ਕਰ ਲਿਓ। ਅਸੀਂ ਸਾਰੀਆਂ ਰੀਲਸ ਨਹੀਂ ਪਾਉਂਦੀਆਂ, ਪੋਸਟਾਂ ਪਾ ਰਹੇ ਹਾਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭੈਣੋ, ਸੂਟ ਵਿਦ ਲਹਿੰਗਾ ਬ੍ਰਾਈਡਲ ਲੁੱਕ ਦੇ ਵਿੱਚ ਹੈ। ਸੂਟ ਵਿਦ ਲਹਿੰਗਾ, ਕਲਰ ਵੇਖ ਲਓ ਕਿਹੜੇ, ਸਿਲੈਕਟ ਕਰ ਲਓ ਕਿਹੜਾ ਆਰਡਰ ਕਰਨਾ ਵਾ। ਮਹੀਨੇ ਬਾਅਦ ਸਟਾਕ ਹੋਇਆ, ਰੀਸਟਾਕ ਹੋਇਆ ਡਿਜ਼ਾਈਨ ਤੇ ਪੰਜ ਸੂਟ ਆਏ ਨੇ ਤੇ ਕਲਰ ਪੰਜ ਹੀ ਆਏ ਨੇ। ਠੀਕ ਹੈ ਜੀ, ਇੱਕ ਪੀਸ ਓਪਨ ਕਰਕੇ ਦਿਖਾਣਾ ਤੁਹਾਨੂੰ। ਇੱਕ ਮਹੀਨੇ ਬਾਅਦ ਡਿਜ਼ਾਈਨ ਤਿਆਰ ਹੋਇਆ, ਕਿਉਂਕਿ ਲਖਨਊ ਦਾ ਪੀਸ ਹੁੰਦਾ ਹੈ, ਹੈਂਡ ਵਰਕ ਦਾ ਕੰਮ ਹੈ। ਚੈੱਕ ਕਰੋ ਲਹਿੰਗਾ, ਸਾਰਾ ਹੈਂਡ ਵਰਕ ਦਾ ਕੰਮ ਆਏਗਾ ਜੀ, ਬਹੁਤ ਸੋਹਣਾ ਤੇ ਵਿਦ ਇਨਰ ਨਾਲ ਹੀ ਲੱਗਾ ਹੋਇਆ ਜੀ। ਠੀਕ ਹੈ ਜੀ, ਤੇ 5 ਮੀਟਰ ਸੂਟ ਆਏਗਾ, ਮਤਲਬ ਕਿ ਸੂਟ ਵੀ ਬਣੇਗਾ, ਲਹਿੰਗਾ ਵੀ ਬਣੇਗਾ, ਸਾਰਾ ਪ੍ਰੋਪਰ ਹੈਂਡ ਵਰਕ ਦਾ ਕੰਮ ਹੈ। ਤੇ ਦੁਪੱਟਾ ਆਏਗਾ ਫੁੱਲ ਚਨੌਨ ਦਾ, ਲੈਸ ਲੱਗੀ ਹੋਈ ਬਹੁਤ ਪਿਆਰੀ। ਤੇ ਰੇਟ ਹੈਗਾ ਜੀ 8100, 8100 ਰੁਪਏ ਰੇਟ ਹੈ ਸਿੰਗਲ ਸੂਟ ਦਾ। ਜੇ ਬੁਟੀਕ ਰੇਟ ਲੈਣਾ, ਹੋਲਸੇਲ ਲੈਣਾ, ਰੇਟ ਘੱਟ ਪਏਗਾ। ਆਰਡਰ ਕਰਨ ਲਈ ਸਕਰੀਨ ਤੇ ਆਏ ਨੰਬਰਾਂ ਤੇ ਆਰਡਰ ਕਰੋ। Dilbagh Singh and Sons, RH brand, Amritsar ਜੀ। ਧੰਨਵਾਦ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭੈਣੋ, ਡਿਜ਼ਾਈਨਿੰਗ ਚੈੱਕ ਕਰੋ, ਫੁੱਲ ਹੈਂਡ ਪੇਂਟ ਦਾ ਪੀਸ। ਜਿਹੜੀਆਂ ਭੈਣਾਂ ਹੈਂਡ ਵਰਕ ਦੇ ਸਰਦਾਰੀ ਸੂਟ ਮੰਗਦੀਆਂ ਨੇ ਜਾਂ ਬੁਟੀਕ ਤੋਂ ਤਿਆਰ ਕਰਾਉਂਦੀਆਂ ਨੇ, ਉਹਨਾਂ ਵਾਸਤੇ ਅਸੀਂ ਪ੍ਰੋਪਰ ਹੈਂਡ ਦੇ ਪੀਸ ਲਖਨਊ ਤੋਂ ਤਿਆਰ ਕਰਵਾਏ ਨੇ। ਓਰੀਜਨਲ ਡਿਜ਼ਾਈਨ ਨੇ, ਇਹਨਾਂ ਡਿਜ਼ਾਈਨਾਂ ਦੀ ਕਾਪੀ ਹੁੰਦੀ ਹੈ ਜੀ, ਕਾਪੀ ਵੀ ਸਾਡੇ ਕੋਲ ਮਿਲ ਜੂਗੀ ਜੀ। ਤੇ ਇਹ ਲਓ ਚੈੱਕ ਕਰੋ, ਬਾਜੂ ਤੇ ਵੀ ਕਢਾਈ ਹੈ ਨਾਲ ਨਾਲ, ਲੈਸ ਚੈੱਕ ਕਰੋ ਕਿੰਨੀ ਸੋਹਣੀ ਲੱਗੀ ਹੋਈ ਹੈ।
ਬਾਜ਼ੂ ਵੀ ਕਢਾਈ ਆ, ਬਾਟਮ ਤੇ ਵੀ ਕਢਾਈ ਆ, ਨਾਲੇ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ, ਪ੍ਰੋਪਰ ਹੈਂਡ ਦਾ ਕੰਮ ਹੈ, ਠੀਕ ਹੈ ਜੀ। ਮਹਿਰੂਨ ਕਲਰ ਉੱਪਰ ਕੀਤਾ ਹੋਇਆ ਆਪਾਂ, ਵੈਡਿੰਗ ਕਲਰ ਆਂਦੇ ਇਹਦੇ ਵਿੱਚ, ਨਾਲ ਫੁੱਲ ਚਨੌਨ ਦਾ ਦੁਪੱਟਾ, ਫੋਰ ਸਾਈਡ ਵਰਕ, ਲੈਸ ਚੈੱਕ ਕਰੋ ਕਿੱਡੀ ਸੋਹਣੀ ਦੁਪੱਟੇ ਤੇ ਵੀ ਲੱਗੀ ਹੋਈ, ਬਹੁਤ ਪਿਆਰੀ ਲੈਸ ਹੈ। ਕਲਰ ਆਣੇ ਆ ਇਹਦੇ ਵਿੱਚ, ਇੱਕ ਰੈੱਡ ਵੈਡਿੰਗ, ਇੱਕ ਮਹਿਰੂਨ ਆ ਗਿਆ, ਇੱਕ ਰਸਟ ਆ ਗਿਆ। ਜੋ ਵੈਡਿੰਗ 'ਚ ਕਲਰ ਚੱਲਦੇ ਨੇ, ਉਹੀ ਤੁਹਾਨੂੰ ਮਿਲ ਜਾਣਗੇ। ਸੂਟ ਦਾ ਪ੍ਰਾਈਸ ਪੁੱਛਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰਾਂ ਤੇ ਭੇਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਟੀਕ ਰੇਟ ਤੇ ਹੋਲਸੇਲ ਰੇਟ ਘੱਟ ਹੋਏਗਾ। ਧੰਨਵਾਦ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਭੈਣੋ, ਹੈਂਡ ਵਰਕ ਦਾ ਤੋਹਫਾ ਚੈੱਕ ਕਰੋ, ਪਿਓਰ ਸ਼ਿਮਰ, 100% ਫੁੱਲ ਹੈਂਡ ਦਾ ਕੰਮ ਚੈੱਕ ਕਰੀ ਜਾਓ, ਕੰਮ ਦੀ ਸਫਾਈ ਚੈੱਕ ਕਰੋ, ਕਿਆ ਬਾਤ ਹੈ। ਉਹ ਪਿਓਰ ਸ਼ਿਮਰ ਹੈਗੀ ਆ ਤੇ ਪਿਓਰ ਹੈਂਡ ਦਾ ਕੰਮ ਹੈ, ਕੋਈ ਇਹ 'ਚ ਮਸ਼ੀਨੀ ਕੰਮ ਨਹੀਂ ਹੈ ਜੀ। ਲੁੱਕ ਚੈੱਕ ਕਰੋ, ਸਰਦਾਰੀ ਪੀਸ, ਬਹੁਤ ਸੋਹਣਾ ਸਰਦਾਰੀ ਪੀਸ, ਬਾਜ਼ੂ ਬਣੀ ਹੋਈ ਹੈਂਡ ਵਰਕ ਦੀ ਨਾਲ। ਇਹੋ ਜਿਹੇ ਡਿਜ਼ਾਈਨ ਘੱਟ ਰੇਂਜ ਦੇ ਵਿੱਚ, ਵਧੀਆ ਰੇਂਜ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਸੂਟ ਵੇਖਣੇ ਆ, ਸਾਡੇ ਪੇਜ ਨੂੰ ਫੋਲੋ ਕਰ ਲਓ ਤੇ YouTube page ਨੂੰ ਸਬਸਕ੍ਰਾਈਬ ਕਰ ਲਓ। ਇਹੋ ਜਿਹੇ ਡਿਜ਼ਾਈਨ ਅਸੀਂ ਬਹੁਤ ਪਾਉਂਦੇ ਆ ਔਰ ਮੇਨ ਕੰਮ ਸਾਡਾ ਅੰਮ੍ਰਿਤਸਰ ਵਿੱਚ ਹੋਲਸੇਲ ਦਾ ਵਾ। ਜਿਨ੍ਹਾਂ ਭੈਣਾਂ ਨੇ ਸਿੰਗਲ ਸੂਟ ਵੀ ਲੈਣਾ ਵਾ ਜਾਂ ਬੁਟੀਕ ਲਈ ਕੱਪੜਾ ਵੀ ਲੈਣਾ ਵਾ ਜਾਂ ਹੋਲਸੇਲ ਕੁਆਂਟੀਟੀ ਕੱਪੜਾ ਵੀ ਲੈਣਾ ਵਾ, ਰੇਟ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ ਔਰ ਰੇਟ ਸਭ ਤੋਂ ਘੱਟ ਹੋਣਗੇ। ਸਭ ਤੋਂ ਵੱਡੀ ਗੱਲ, ਕੁਆਲਿਟੀ ਬਹੁਤ ਵਧੀਆ ਹੋਊਗੀ ਔਰ ਰਿਟੇਲ ਤੇ ਹੋਲਸੇਲ 'ਚ ਬਹੁਤ ਫਰਕ ਹੋਏਗਾ ਜੀ। Dilbagh Singh and Sons, RH brand, Amritsar. ਇਸ ਸੂਟ ਦਾ ਪ੍ਰਾਈਸ ਜਾਣਨ ਲਈ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਾਂ ਤੇ ਸਾਨੂੰ ਪੁੱਛ ਸਕਦੇ ਹੋ। ਬਾਕੀ ਜਿਨ੍ਹਾਂ ਨੇ WhatsApp group ਦੇ ਵਿੱਚ ਐਡ ਹੋਣਾ ਵਾ, ਉਹ ਵੀ ਐਡ ਹੋ ਸਕਦੇ ਹੋ। ਧੰਨਵਾਦ।
Yeah.